टिप्पर वाले की गलती से जो पता लग्या है सब तो वही बहुत छोटे छोटे बचे देख के आया मेरे को बच्चा मुश्किल होना जी छे जेडे बच्चे ਚਾਰ ਉਥੇ ਮੌਕੇ ਤੇ ਇੱਕ ਇਥੇ ਹਸਪਤਾਲ ਜਾ ਕੇ ਤੇ ਇੱਕ ਜਿਹੜਾ ਹੈਗਾ ਆਪਣੇ ਅਮਰ ਹਸਪਤਾਲ ਦੇ ਵਿੱਚ ਇੱਕ ਡਰਾਈਵਰ ਸਾਥ ਪੰਦਿਆਂ ਦੀ ਜਿਹੜੀ 4 ਵਜੇ ਆ ਬਹੁਤ ਦਰਦਨਾਕ ਹਾਦਸਾ ਜੀ ਹੋ ਰਿਹਾ ਹੈ ਸਾਡੀਆਂ ਸਾਰੀਆਂ ਜਿਹੜੀਆਂ ਅੰਦਰ ਦੀਆਂ ਉਹਨਾਂ ਪਰਿਵਾਰਾਂ ਦਾ ਅਸੀਂ ਦੁੱਖ ਦੀ ਖੜੀ ਚਾਲ ਫੜਿਆ ਹੈ। ਬਾਕੀਆਂ ਦਾ ਇਲਾਜ ਕਰ ਰਹਾ ਉਹਦੇ ਵਾਸਤੇ ਇਲਾਜ ਵੀ ਕਰ ਰਹਾ ਔਰ ਅਰਦਾਸ ਵੀ ਕਰਦੇ ਆ ਕਿ ਉਹਦੇ ਬੱਚੇ ਉਹ ਚਲਦੇ ਸਿਹਤਯਾਬ ਹੋਣ ਤੇ ਦੋ ਬੱਚਿਆਂ ਦਾ ਹੈਡ ਇਜਰੀ ਦਾ ਨੀਰੋ ਸਕੇਨ ਹੋ ਰਿਹਾ। ਨਿਊਰੋ ਸਰਜਨ ਸਾਰਾ ਕੁਝ 15 ਵਸਤ ਹੈਗਾ ਜੀ ਉਹਨਾਂ ਨੂੰ ਮੈਂ ਹੁਣ ਨਿਊਰੋ ਆਈਸੀਓ ਜਾ ਕੇ ਅਰਦਾਸ ਕਰਵਾ। ਉਹ ਦੇਖ ਕੇ ਅਗਰ ਮੈਂ ਅਮਰ ਵੀ ਜਾਵਾਂ ਤੇ ਉਹਨਾਂ ਦਾ ਸਾਰਾ ਇਲਾਜ ਤਾਂ ਬੰਦੋਬਸਤ ਕਰ ਰਿਹਾ ਕਿ ਸਾਰਾ ਕੁਝ ਉਹ ਤਾਂ ਕਰਾਂਗੇ ਅਸੀਂ ਬਾਕੀ ਵੀ ਜਿਹੜਾ ਹੈਗਾ ਫਿਰ ਅੱਗੇ ਤੋਂ ਅਸੀਂ ਬਾਕੀਆਂ ਨਾਲ ਉਹ ਵੀ ਨਾਲ ਜਿਲ੍ਹਾ ਪ੍ਰਸ਼ਾਸਨ ਐਸ ਲਈ ਸਾਰ ਕੱਲ ਉਹਰ ਮੈਂ ਸਾਰਾ ਜਿਹੜਾ ਪ੍ਰਸ਼ਾਸਨ ਨਾਲ ਬੈਠ ਕੇ ਇਹਦੇ ਵਾਸਤੇ ਜਿਹੜੇ ਆਇਆ ਉਹ ਸਾਰੇ ਅਸੀਂ ਅੱਗੇ ਤੋਂ ਕੀ ਕਰੀਏ ਤਾਂ ਕਿ ਉਹ ਜੋ ਤਰ ਤਰ੍ਹਾਂ ਦਾ ਹਾਸਾ ਮੁੱਖੇ ਨਾ ਹੋਵੇ ਔਰ ਇਹਨਾਂ ਪਰਿਵਾਰਾਂ ਦੇ ਨਾਲ ਮੇਰੇ ਦਿਲ ਦੀ ਹੰਦਰਦੀ ਹੈ ਜੀ ਔਰ ਅਸੀਂ ਸਾਰੇ ਅਰਦਾਸ ਕਰਦੇ ਹਾਂ ਵੀ ਵਾਟ ਲਈ ਬਹੁਤ ਅਸਾਧ ਔਖਾ ਜੀ ਹੁਣ ਤੱਕ ਕੀ ਕਾਰਵਾਈ ਹੋਈ ਪਈ ਅਸਲ ਤੋਂ ਤੱਕ ਹੀ ਪਹੁੰਚਾਈ ਗਈ ਹੈ ਦੇਖੋ ਅਜੇ ਤੱਕ ਤਾਂ ਕਾਰਵਾਈ ਇਹ ਹੈ ਵੀ ਉਹਨਾਂ ਨੂੰ ਇੱਕ ਤਾਂ ਬੱਚਾ ਨੂੰ ਇੱਥੇ ਲਿਆਂਦਾ ਗਿਆ ਉਹਨਾਂ ਨੂੰ ਐਮਰਜੈਂਸੀ ਮੈਡੀਕਲ ਹੈਲਪ ਦਿੱਤੀ ਜਾ ਰਹੀ ਹੈ ਤੇ ਜਿਹੜੇ ਬੱਚੇ ਬਚਾਏ ਜਾਂਦੇ ਆਣ ਤੇ ਉਹਨਾਂ ਨੂੰ ਹੋਰ ਪਛਾਣ ਦੀ ਅਰਸ਼ਭਾਬ ਕੋਸ਼ਿਸ਼ ਕੀਤੀ ਜਾ ਰਹੀ ਹੈ। ਟੋਟਲ 14 ਦਾ 15 ਸੀਗਲ ਛੱਡੂ। ਕਿ ਕਿੰਨੇ ਕੈਚਡ ਬੱਚੇ? ਬੱਚੇ 6 6 ਦੀ ਮੇਰੇ ਕੋਲ ਖਬਰ ਹੈ। 6 ਦੀ ਖਬਰ ਹੈ ਤੇ ਇੱਕ ਪ੍ਰਾਈਵੇਟਾ ਟੋਟਲ 7 ਬੰਦੇ ਦੀ ਵੀ ਖਬਰ ਹੈ। ਸਿਰਫ ਤਿੰਨ ਕ੍ਰਿਟੀਕਲ ਹੈ। ਈਜ਼ੀਲੀ ਕ੍ਰਿਟੀਕਲ ਵੀ ਪੜਿਆ ਪਿਆ ਜਿਹੜੀ ਪ੍ਰਾਈਵੇਟ ਜਿਹੜੀਆਂ ਗੱਡੀਆਂ ਦੇ ਵਿੱਚ ਬੱਚਿਆਂ ਨੂੰ ਲੈ ਕੇ ਤੁਹਾਨੂੰ ਤੇ ਕੰਟੈਕਟ ਲਾਪਾਰਵੀਂ ਹੁੰਦੀ ਹੈ। ਆਰਟੀ ਇਹ ਕਰ ਦੇਣਗੇ। ਇਸ ਵਿੱਚ ਕੋ ਦੂਰੀ ਦੇਖ ਰਿਹਾ ਹੁਣ ਕੀ ਕੁਝ ਹੈ ਕੋਸ਼ਿਸ਼ ਦੇ ਦੇਖੋ ਜਦੋਂ ਕੋਈ ਬੰਦਾ ਗੱਡੀ ਚਲਾਉਂਦਾ ਉਹ ਸਾਰਾ ਕੁਝ ਕਰ ਦਿਆ ਅਸੀਂ ਸਕੂਲਾਂ ਨਾਲ ਮੀਟਿੰਗਸ ਵੀ ਕਰ ਦਿਆ ਆਫਟਰ ਆਲ ਜਿਹੜਾ ਬੰਦਾ ਉਹਨ ਵਿਟਾਇਕ ਪਾਰਟिकुलर ਡੇ ਕੀ ਹੋਇਆ ਇਸ ਵੇਲੇ ਮਤਲਬ ਆਪਾ ਉਹਦੇ ਪਰ ਕੱਲ੍ਹ ਮੈਂ ਉਹਦੇ ਨਾਲ ਗੱਲ ਕਰਾਂਗਾ ਪੂਰੀ ਜਾਣਕਾਰੀ ਲੈ ਕੇ ਜੋ ਮੈਨੂੰ ਹੋਰ ਤੱਕ ਪਤਾ ਲੱਗਿਆ ਜੋ ਮੌਕੇ ਤੇ ਬੰਦੇ ਸੀ ਤੇ ਉੱਪਰ ਮਿਲੇ ਆ ਪੇਰੈਂਟਸ ਮਿਲੇ ਆ ਜਾਂ ਹੋਰ ਲੋਕ ਵੀ ਆ ਜਿਹੜੇ ਨਚੜਨ ਨਾਰ ਪਤਿਤ ਕੀਤੇ ਆ ਉਹ ਇਹ ਕਹਿ ਰਹੇ ਆ ਕਿ ਜਿਹੜਾ ਕੈਂਟਰ ਵਾਲਾ ਬਹੁਤ ਤੇਜ਼ ਸੀਗਾ ਉਹ ਰੁਕਸੀ ਗੱਡੀ ਨੂੰ ਓਵਰਟੇਕ ਕਰਨ ਦੇ ਚੱਕਰ ਜੁੜਾ ਕੇ ਸਿੱਧੇ ਹੈਡ ਆਨ ਜੜਾ ਐਕਸੀਡੈਂਟ ਕੀਤਾ ਤੇ ਡਰਾਈਵਰ ਪਰ ਜੱਲਿਆ ਉਹ ਵੀ ਪੜਿਆ ਜਾਊਗਾ ਇਹਨਾਂ ਸਾਰੇ ਸਚਾਈ ਸਾਹਮਣੇ ਆ ਸੀ ਤੇ ਇਹ ਬੜਾ ਇੱਕ ਜ਼ਰ ਜ਼ਿੰਮੇਵਾਰ ਔਰ ਮਾਤਕ ਹੋਇਆ ਕਿ ਮਾਰਟਰੀ ਆ ਜੀ ਮਤਲਬ ਮਾਰਟਰ ਤੋਂ ਘੱਟ ਥੋੜੀ ਆ ਜਿਹੜੇ ਬੱਚੇ ਇਹਨਾਂ ਨੇ ਘਰਾਂ ਦੇ ਦੀਵੇ ਵਿੱਚ ਆ ਤੇ ਛੋਟੇ ਛੋਟੇ ਪੜਾ ਜਿਵੇਂ ਤਾਰੇ ਸੀ ਕਿ ਉਹ ਆ ਤਾਂ ਮਾਪੇ ਉਡੀਕ ਰਹੇ ਹਾਂ ਨੀ ਮਾਮਾ ਨੂੰ ਤਾਂ ਵੀ ਬੱਚਾ ਭੁੱਖਾ ਹੋਏਗਾ ਤੇ ਇੱਕ ਮਹੀਨਾ ਤੱਕ ਬੱਚਾ ਆਏਗਾ ਵੀ ਕਰ ਦਿਆਂਗੇ ਇਹ ਸਾਹਤ ਓਖਾ ਜੀ ਬਹੁਤ ਅਤਰਦਾ ਠੀਕ ਹੈ ਥੈਂਕ ਯੂ ਪ੍ਰਾਪਰਟੀ ਵੇਚਣੇ ਔਰ ਖੀਨਣੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز